ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੀ ਹਾਂ ਤੁਹਾਡਾ gillz mentor ਈ ਲਰਨਿੰਗ ਤੇ। ਸੋ 1970 ਤੋਂ ਲੈ ਕੇ ਅੱਜ ਤੱਕ ਅਸੀਂ ਜਿਹੜੀ ਆਪਣੀ ਇੰਡੀਆ ਦੀ ਤੱਟ ਰੇਖਾ ਹੈ 7516.60 ਕਿਲੋਮੀਟਰ ਪੜ੍ਹਦੇ ਸਨ, ਠੀਕ ਹੈ ਜੀ। ਸੋ ਉਹ ਜਿਹੜੀ ਹੈ ਆਪਾਂ ਨਵੀਂ ਜਿਹੜੀਆਂ ਉਸ ਟਾਈਮ ਦੀਆਂ ਟੈਕਨੀਕਸ ਦੇ ਅਕੋਰਡਿੰਗ ਹੀ ਪੜ੍ਹਦੇ ਸਨ, ਬਟ ਅਗਰ ਅੱਜ ਦੀ ਗੱਲ ਕਰਦੇ ਹਾਂ ਤੇ ਨਵੀਆਂ ਟੈਕਨੀਕਸ ਦੇ ਅਕੋਰਡਿੰਗ ਜਿਹੜੀਆਂ ਹੈ ਰੀਅਸੈਸਡ ਕੀਤੀਆਂ ਗਈਆਂ ਨੇ, ਠੀਕ ਹੈ ਜੀ। ਸੋ ਇਹ Survey of India, Department of Science and Technology ਵੱਲੋਂ ਕੀਤੀ ਗਈ ਹੈ। ਸੋ ਉਸ ਦੇ ਅਕੋਰਡਿੰਗ ਜਿਹੜੀ ਹੈ 9 ਸਟੇਟਸ ਅਤੇ 4 ਯੂਨੀਅਨ ਟੈਰੀਟਰੀਜ਼ ਦੀ ਟੋਟਲ ਕੋਸਟਲ ਲਾਈਨ ਹੈ ਜਿਹੜੀ ਮਿਲਾ ਕੇ ਹੈ, ਉਹ ਹੈ 11,098.81 ਕਿਲੋਮੀਟਰ, ਜਿਸ ਦੇ ਵਿੱਚੋਂ ਗੁਜਰਾਤ, ਅਗਰ 9 ਸਟੇਟਸ ਦੀ ਗੱਲ ਕਰਦੇ ਹਾਂ ਤਾਂ ਗੁਜਰਾਤ ਦੀ ਸਭ ਤੋਂ ਵੱਧ ਹੈ, 2340.62 ਕਿਲੋਮੀਟਰ ਹੈ ਅਤੇ ਵੈਸਟ ਬੰਗਾਲ ਦੀ ਸਭ ਤੋਂ ਘੱਟ ਹੈ, 721.2 ਕਿਲੋਮੀਟਰ, ਠੀਕ ਹੈ ਜੀ। ਸੋ ਅਗਰ ਗੱਲ ਕਰਦੇ ਹਾਂ ਆਪਾਂ ਯੂਨੀਅਨ ਟੈਰੀਟਰੀਜ਼, ਉਸ ਦੇ ਵਿੱਚੋਂ ਅੰਡੇਮਾਨ ਐਂਡ ਨਿਕੋਬਾਰ ਦੀ ਸਭ ਤੋਂ ਵੱਧ ਹੈ, ਜੋ ਕਿ ਹੈ 3083.50 ਅਤੇ ਪੌਂਡੀਚੇਰੀ ਦੀ ਸਭ ਤੋਂ ਘੱਟ ਹੈ 42.65, ਠੀਕ ਹੈ ਜੀ। ਸੋ ਅਗਰ ਟੋਟਲ ਦੇ ਵਿੱਚੋਂ ਅਗਰ ਗੱਲ ਕਰਦੇ ਹਾਂ ਤਾਂ ਅੰਡੇਮਾਨ ਐਂਡ ਨਿਕੋਬਾਰ ਦੀ ਸਭ ਤੋਂ ਵੱਧ ਹੈ, ਲੇਕਿਨ ਅਗਰ ਸਟੇਟਸ ਦੀ ਗੱਲ ਕਰਦੇ ਹਾਂ ਤਾਂ ਗੁਜਰਾਤ ਦੀ ਸਭ ਤੋਂ ਵੱਧ ਹੈ। ਸੋ ਤੁਹਾਡੇ ਲਈ ਇਹ ਪ੍ਰਸ਼ਨ ਹੈ, ਤੁਸੀਂ ਮੈਨੂੰ ਦੱਸਣਾ ਹੈ ਕਿ ਉਹ ਕਿਹੜੀਆਂ 9 ਸਟੇਟਸ ਨੇ ਤੇ 4 ਯੂਨੀਅਨ ਟੈਰੀਟਰੀਜ਼ ਨੇ ਜਿਹੜੀ ਕਿ ਕੋਸਟਲ ਲਾਈਨ ਹੈ ਇੰਡੀਆ ਦੇ ਟੱਚ ਹੁੰਦੀ ਹੈ। ਆਨਸਰ।